ਸ਼ਰਬਤਾਂ ਦੇ ਵਿੱਚ ਪੈਂਦੇ ਨੇ।
ਸ਼ਰਬਤਾਂ 'ਚ ਪੈਂਦੇ ਆ।
ਹਾਂਜੀ, ਜਿਵੇਂ ਮੰਨ ਲਓ ਸਾਡਾ ਕੋਈ ਵੀ ਜਿਹੜਾ ਸ਼ਰਬਤ ਹੈ, ਹੁਣ ਮੰਨ ਲਓ ਜਿਹੜਾ ਸਾਡਾ ਆਲੂ ਬੁਖਾਰੇ ਸ਼ਰਬਤ ਹੈ, ਇਹਦੇ ਵਿੱਚ 140 ਤਰ੍ਹਾਂ ਦੀਆਂ ਲਗਭਗ ਜੜੀ ਬੂਟੀਆਂ ਨੇ, ਠੀਕ ਹੈ, ਤੇ 16 ਤਰ੍ਹਾਂ ਦੇ ਵਿੱਚ ਅਰਕ ਹੀ ਪਾਏ ਨੇ ਇਹਦੇ ਵਿੱਚ।
ਆਲੂ ਬੁਖਾਰੇ ਵਾਲਾ।
ਤੇ ਇਹਨੂੰ ਇਹ ਪੀਣ ਦੇ ਨਾਲ ਜਿਹੜੀਆਂ ਸਾਡੇ ਅੰਦਰ ਕਮੀਆਂ ਪੇਸ਼ੀਆਂ ਨੇ ਸਾਰੀਆਂ ਜਿਹੜੀਆਂ, ਉਹ ਦਿਨ ਦਾ ਖਾਧਾ ਪੀਤਾ, ਰੋਟੀ ਪਾਣੀ, ਚਾਹ, ਸਾਰਾ ਕੁਝ, ਉਹ ਹਰ ਇੱਕ ਚੀਜ਼ ਇਹਨੇ ਡਾਈਜੈਸਟ ਕਰ ਜਾਣੀ।
ਇਹ ਸਭ ਤੋਂ ਵਧੀਆ ਕਿਸੇ ਵੀ ਜਗ੍ਹਾ ਤੇ ਹਾਂਜੀ, ਇਹ ਪੂਰੀ ਇੰਡੀਆ ਦੇ ਵਿੱਚ ਕੋਈ ਇਹਦਾ ਸ਼ਰਬਤ ਨਹੀਂ ਬਣਾਉਂਦਾ।
ਵੀਟ ਗ੍ਰਾਸ।
ਲੋਕੀ ਇਦਾਂ ਹੀ ਘੋਲ ਘੋਲ ਕੇ, ਇਦਾਂ ਹੀ ਗ੍ਰਾਈਂਡ ਚ ਕਰ ਕਰਕੇ ਪੀਸ ਪੀਸ ਕੇ ਦੇਈ
ਜਿਵੇਂ ਗਮਲਿਆਂ 'ਚ ਲਾ ਕੇ ਵੀ ਕਣਕ ਪੀਂਦੇ ਰਹੇ ਆ।
ਇਹ ਬਕਾਇਦਾ ਅਰਕ ਕੱਢ ਕੇ ਬਕਾਇਦਾ ਉਸ ਚੀਜ਼ ਨੂੰ ਅਸੀਂ ਤਿਆਰ ਕੀਤਾ ਹੈ।
ਇਹਦਾ ਨਾਮ ਦੇਖੋ ਚਵਨਪ੍ਰਾਸ਼ ਹੀ ਹੈ। ਇਹ ਸਾਡੀ ਇੱਕ ਯੂਨਾਨੀ ਮਜੂਨ ਹੈ, ਇੱਕ ਪਾਕਿਸਤਾਨੀ ਸਾਡਾ ਨੁਕਤਾ ਹੈ, ਮਜੂਨ ਹੈ ਭਾਜੀ। ਇਹਦੇ ਵਿੱਚ 108 ਪ੍ਰਕਾਰ ਦੀਆਂ ਜੜੀ ਬੂਟੀਆਂ ਨੇ, ਜਿਹੜੀਆਂ ਕਿ ਤਕਰੀਬਨ 90% ਇਹਦੇ ਵਿੱਚ ਚੀਜ਼ਾਂ ਜਿਹੜੀਆਂ ਉਹ ਠੰਡੀਆਂ ਨੇ, ਗਰਮ ਨਹੀਂ ਹੈਗੀਆਂ ਵੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੰਜ ਪੀੜ੍ਹੀਆਂ ਤੋਂ ਬੰਦਿਆਂ ਦੀ ਦੁਕਾਨ ਆ ਪੰਸਾਰੀ ਦੀ, ਉੱਥੇ ਲੈ ਕੇ ਆਇਆ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਫਤਿਹਗੜ੍ਹ ਚੂੜੀਆਂ ਰੋਡ, ਨਿਰੰਕਾਰੀ ਭਵਨ ਦੇ ਸਾਹਮਣੇ ਫੇਅਰ ਐਂਡ ਕਲੋਨੀ ਆ, ਫੇਅਰ ਲੈਂਡ ਕਲੋਨੀ। ਉੱਥੇ ਤੁਸੀਂ ਆ ਸਕਦੇ ਹੋ। ਤੁਹਾਨੂੰ ਮੈਂ ਦੱਸ ਦਿਆਂ, ਬਹੁਤ ਜ਼ਿਆਦਾ ਮਤਲਬ ਅਰਕ ਵਗੈਰਾ ਕੀ ਕਈ ਕੁਛ ਬਣਾਉਂਦੇ ਕਰਦੇ ਆ ਤੇ ਸਮਾਨ ਤੁਸੀਂ ਜਿਹੜਾ ਪੰਸਾਰੀ ਦਾ ਹੁੰਦਾ ਨਾ ਸਾਰਾ, ਪੰਸਾਰੀ ਦੀ ਜੋ ਵੀ ਆਈਟਮ ਆ ਸਾਰੀ ਤੁਹਾਨੂੰ ਮਿਲ ਜਾਣੀ ਆ। ਤੇ ਨਾਲ ਦੀ ਨਾਲ ਤਜਰਬਾ ਹੈਗਾ ਵਾ ਪੰਜ ਪੀੜ੍ਹੀਆਂ ਦਾ। ਆਜੋ ਕਿ ਅੰਦਰਲੇ ਪਾਸੇ ਆਹ ਦੁਕਾਨ ਦੇਖ ਲਓ, ਦੁਕਾਨ ਕਿੱਡੀ ਵੱਡੀ ਆ। ਸਮਝ ਲਓ ਕਿ ਇੰਨੀਆਂ ਜਿੰਨੀਆਂ ਕਿ ਹਿਮਾਲਿਆ ਪਰਬਤ ਦੇ ਜੜੀਆਂ ਬੂਟੀਆਂ, ਉਨੀਆਂ ਕੁ ਤਾਂ ਅੱਧ ਪਚੱਧ ਤਾਂ ਇਹ ਰੱਖੀ ਬੈਠੇ ਆ ਡੱਬਿਆਂ ਡੁੱਬਿਆਂ ਦੇ ਵਿੱਚ। ਇੱਧਰਲੇ ਪਾਸੇ ਆਜੋ, ਗੁੱਪੀ ਵੀਰੇ ਆਇਓ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ? ਬਾਈ ਆਪਣਾ ਦੀਪਕ ਆ ਤੇ ਨਾਲ ਵੀਰੇ ਲਵਪ੍ਰੀਤ। ਸਤਿ ਸ਼੍ਰੀ ਅਕਾਲ ਵੀਰੇ, ਠੀਕ ਠਾਕ ਹੋ? ਦੀਪਕ ਵੀਰੇ, ਆਹ ਯਾਰ ਨਵੀਂ ਆਈਟਮ ਰੱਖੀ ਬੈਠੇ ਹੋ ਤੁਸੀਂ, ਆਹ ਫਾਲਸਾ, ਇਹ ਕੀ ਆ?
ਹਾਂਜੀ ਜੀ, ਇਹ ਫਾਲਸੇ ਦਾ ਸ਼ਰਬਤ ਹੈ ਸਾਡਾ। ਤੇ ਇਹ ਸ਼ਰਬਤ ਇਹਨਾਂ ਵਿੱਚ ਸਾਰੇ ਐਂਜ਼ਾਈਮ ਨੇ ਭਾਜੀ। ਜੇ ਮੰਨ ਲਓ ਕਿ ਇਹ ਪਲਪ ਜਿਹੜਾ ਏ ਉਹ 99% ਪਲਪ ਸਾਡੇ ਜਿਹੜਾ ਵੀ ਕੋਈ ਸ਼ਰਬਤ ਦੀ ਦੁਨੀਆ ਵਿੱਚ ਲੋਕ ਦੇਖੋ ਸ਼ਰਬਤ ਬਹੁਤ ਜ਼ਿਆਦਾ ਯੂਜ਼ ਕਰਦੇ ਨੇ, ਠੀਕ ਹੈ, ਪਰ ਉਹ ਇੱਕ ਮਿੱਠਾ ਘੋਲ ਘੋਲ ਕੇ ਪੀਣ ਵਾਲਾ ਕੀ ਉਹਦਾ ਨੁਕਸਾਨ ਹੀ ਹੈ, ਚਾਹੇ ਬੰਦੇ ਨੂੰ ਸ਼ੂਗਰ ਹੈਗੀ ਚਾਹੇ ਨਹੀਂ ਹੈਗੀ, ਹੈ ਨਾ, ਉਹਦਾ ਨੁਕਸਾਨ ਹੀ ਹੋਣਾ ਸਾਡੇ ਸਰੀਰ ਨੂੰ।
ਜੀ।
ਮਿੱਠਾ ਇੱਕ ਇੱਦਾਂ ਦੀ ਚੀਜ਼ ਹੈ ਕਿ ਜੇ ਮੰਨ ਲਓ ਕੈਂਸਰ ਨੂੰ ਜਗਾਉਂਦਾ ਤੇ ਸਿਰਫ ਮਿੱਠਾ ਜਗਾਉਂਦਾ, ਠੀਕ ਆ। ਤੇ ਬਿਲਕੁਲ।
ਅੱਛਾ।
ਤੇ ਜੇ ਅਸੀਂ ਮੰਨ ਲਓ ਅਸੀਂ ਜਿਵੇਂ ਇੱਕ ਵਿਦ ਪਲਪ ਨੇ, ਇਹ ਇਹਨਾਂ ਦਾ ਫਾਇਦਾ ਹੋ ਜਾਂਦਾ ਹੈ। ਜੇ ਦੇਖੋ ਹੁਣ ਤੁਸੀਂ, ਇਹ ਤੁਹਾਨੂੰ ਇੱਕ ਚੀਜ਼ ਦਿਖਾਣਾ।
ਦਿਖਾਓ।
ਹੁਣ ਦੇਖੋ, ਆਹ ਜਿੰਨੀਆਂ ਵੀ ਇਹ ਪੇਟੀਆਂ ਪਈਆਂ ਨੇ ਨਾ, ਆਹ ਜਿੰਨੀਆਂ ਵੀ ਪੇਟੀਆਂ ਪਈਆਂ ਨੇ ਇੱਥੇ, ਇਹਨਾਂ ਵਿੱਚ ਇਹ ਅਰਕ ਹੈ। ਦੇਖੋ, ਆਹ ਜਿਹੜੇ ਅਰਕ ਨੇ ਨਾ, ਦੇਖੋ।
ਅੱਛਾ, ਪਈਆਂ ਜਿਹੜੀਆਂ ਕੈਨੀਆਂ ਭਰ ਕੇ ਰੱਖੀਆਂ।
ਇਹ ਸਾਰੇ ਅਰਕ ਨੇ। ਇਹ ਸਾਰੇ ਗੰਗਾ ਨਗਰ ਤੋਂ ਸਾਰੇ, ਇਹ ਦੇਖੋ ਲਿਖਿਆ ਅਰਕ ਗੁਲਾਬ, ਦੇਖੋ ਭਾਈ ਮਾਰੋ। ਦੇਖੋ, ਇਹ ਸਾਰੇ ਗੰਗਾ ਨਗਰ ਤੋਂ, ਇੱਕ ਇੱਕ ਬੂੰਦ ਦੀ ਗਾਰੰਟੀ ਆ। ਮਤਲਬ ਹੁਣ ਇਹ 5-5 ਕਿਲੋ ਜਿਹੜੇ ਅਰਕ ਦੀਆਂ ਕੈਨੀਆਂ 10-10 ਕਿਲੋ ਦੀਆਂ ਪਈਆਂ ਇੱਥੇ, ਇਹ ਕੋਈ ਉੱਦਾਂ ਨਹੀਂ ਵਿਕਦੀਆਂ। ਜੇ ਮੰਨ ਲਓ ਕਿ ਅਸੀਂ ਕਹੀਏ ਕਿ ਉੱਦਾਂ ਕੋਈ ਇਹਦੀ ਡਿਮਾਂਡ ਹੈ, ਉੱਦਾਂ ਕੋਈ ਇਹਦੀ ਡਿਮਾਂਡ ਨਹੀਂ। ਇਹ ਅਰਕ ਸਾਰੇ ਸਾਡੇ ਜਿਹੜੇ ਆ ਸ਼ਰਬਤਾਂ ਦੇ ਵਿੱਚ ਪੈਂਦੇ ਨੇ।
ਸ਼ਰਬਤਾਂ 'ਚ ਪੈਂਦੇ ਆ।
ਹਾਂਜੀ, ਜਿਵੇਂ ਮੰਨ ਲਓ ਸਾਡਾ ਕੋਈ ਵੀ ਜਿਹੜਾ ਸ਼ਰਬਤ ਹੈ, ਹੁਣ ਮੰਨ ਲਓ ਜਿਹੜਾ ਸਾਡਾ ਆਲੂ ਬੁਖਾਰੇ ਸ਼ਰਬਤ ਹੈ, ਇਹਦੇ ਵਿੱਚ 140 ਤਰ੍ਹਾਂ ਦੀਆਂ ਲਗਭਗ ਜੜੀ ਬੂਟੀਆਂ ਨੇ, ਠੀਕ ਹੈ, ਤੇ 16 ਤਰ੍ਹਾਂ ਦੇ ਵਿੱਚ ਅਰਕ ਹੀ ਪਾਏ ਨੇ ਇਹਦੇ ਵਿੱਚ।
ਆਲੂ ਬੁਖਾਰੇ ਵਾਲਾ। ਤੇ ਦੂਜੀ? ਅੱਛਾ,
ਤੇ ਇਹ ਜਿਹੜੀ ਚੀਜ਼ ਹੈ ਹੁਣ ਫੈਟੀ ਲੀਵਰ ਜਿੰਨਾ ਮਰਜ਼ੀ ਗ੍ਰੇਡ 3 ਤੱਕ ਹੋਵੇ ਠੀਕ ਕਰਦਾ ਪਿਆ। ਹਜ਼ਾਰਾਂ ਬਿਲਕੁਲ, ਬੰਦਾ ਚਾਹੇ ਮੰਨ ਲਓ ਖਾਵੇ ਚਾਹੇ ਨਾ ਖਾਵੇ, ਚਾਹੇ ਉਹਨੂੰ ਇਹ ਚੀਜ਼ ਜ਼ਰੂਰੀ ਪੀਣੀ ਚਾਹੀਦੀ ਏ।
ਤਲਿਆ ਬਲਿਆ ਜਿਹੜਾ ਬੜਾ ਖਾਂਦੇ ਆ।
ਇਹ ਪੀਣ ਦੇ ਨਾਲ ਜੇ ਮੰਨ ਲਓ 10 ਕੁ ਮਿਲੀਗ੍ਰਾਮ ਅਸੀਂ ਪਾਣੀ 'ਚ ਘੋਲ ਕੇ ਪੀ ਜਾਂਦੇ ਆ, ਤੇ ਇਹਨੂੰ ਇਹ ਪੀਣ ਦੇ ਨਾਲ ਜਿਹੜੀਆਂ ਸਾਡੇ ਅੰਦਰ ਕਮੀਆਂ ਪੇਸ਼ੀਆਂ ਨੇ ਸਾਰੀਆਂ ਜਿਹੜੀਆਂ, ਉਹ ਦਿਨ ਦਾ ਖਾਧਾ ਪੀਤਾ, ਰੋਟੀ ਪਾਣੀ, ਚਾਹ, ਸਾਰਾ ਕੁਝ ਉਹ ਹਰ ਇੱਕ ਚੀਜ਼ ਇਹਨੇ ਡਾਈਜੈਸਟ ਕਰ ਜਾਣੀ।
ਹਾਂ, ਡਾਈਜੈਸਟ ਕਰਦਾ। ਇੱਕ ਆ ਦੂਜਾ ਦਾ ਵੀ ਫਸਾਈ ਹੁੰਦਾ ਇਹ, ਹਨਾ?
ਹਾਂਜੀ ਹਾਂਜੀ, ਫੂਡ ਲਾਇਸੈਂਸ ਸਾਰਿਆਂ ਦੇ ਆ ਸਾਰੇ ਇਹ।
ਬਿਲਕੁਲ, ਫਸਾਈ ਵੱਲੋਂ ਪ੍ਰਮਾਣਿਤ ਆ
ਹਾਂਜੀ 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 ਹਾਂਜੀ, ਕੋਈ ਚੀਜ਼ ਇਦਾਂ ਨਹੀਂ ਹੈਗੀ, ਸਾਰਿਆਂ ਦੇ ਲਾਇਸੈਂਸ ਬਣੇ ਨੇ। ਸਾਡੇ ਆਪਣੇ ਦੁਕਾਨ ਤੇ ਆਯੁਰਵੈਦਿਕ ਲਾਇਸੈਂਸ ਨੇ ਸਾਡੇ ਕੋਲ।
ਜੀ। ਦੂਜੀ ਗੱਲ ਭਰਾ ਆ ਗਿਆ, ਇਦੋਂ ਬਿਨਾਂ ਆ ਵੀ ਕਈ ਪਏ ਆ ਕਿਰਤੀ ਬੈਂਬੋ ਸ਼ਰਬਤ।
ਹਾਂਜੀ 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 ਹਾਂਜੀ, ਇਹ ਸ਼ਰਬਤ ਹੈਗਾ ਬਾਂਸ ਦਾ ਸ਼ਰਬਤ ਭਾਜੀ।
ਆਹਾ, ਅੱਛਾ,
ਹਾਂਜੀ, ਇਹ ਬਾਂਸ ਦਾ ਸ਼ਰਬਤ ਜਿਵੇਂ ਜਿਹੜੇ ਬੱਚਿਆਂ ਦੀ ਹਾਈਟ ਵਧਾਉਣ ਵਾਸਤੇ, ਮਤਲਬ ਇੰਨੀ ਚੀਜ਼ ਕੰਮ ਦੀ ਆ ਕਿ ਜਿਹੜੇ ਘੋੜੇ ਨੇ ਨਾ, ਕਦੀ ਤੁਸੀਂ ਦੇਖੋ ਜਿਹੜੇ ਘੋੜਿਆਂ ਨੂੰ, ਕਦੀ ਤੁਸੀਂ ਜਾਓਗੇ ਕਦੀ ਦੇਖਿਓ ਕਿ ਘੋੜਿਆਂ ਨੂੰ ਬਾਂਸ ਦਾ ਮੁਰੱਬਾ ਖਵਾਉਂਦੇ ਨੇ, ਵੀ ਘੋੜਾ ਜਿਹੜਾ ਹੈ ਉਹ ਇੰਨੀ ਛੇਤੀ ਜਵਾਨ ਹੋ ਜਾਂਦਾ ਕਿ ਘੋੜੇ ਨੂੰ ਵੀ ਇਸ ਚੀਜ਼ ਦੀ ਲੋੜ ਪੈਂਦੀ ਹੈ, ਠੀਕ ਹੈ।
ਹੂੰ ਹੂੰ
ਤੇ ਜੇ ਅਸੀਂ ਬੱਚੇ ਦੀ ਹਾਈਟ ਵਧਾਉਣੀ ਹੈ ਜਾਂ ਇਹ ਹੱਡੀਆਂ ਵਾਸਤੇ ਕਹ ਲਓ ਬਹੁਤ ਵਧੀਆ ਹੈ।
ਹੂੰ
ਇਹ ਵੀ 99% ਪਲਪ ਹੀ ਹੈ ਸਾਰਾ, ਇਹਦੇ 'ਚ ਕੋਈ ਇਹ ਨਹੀਂ ਕਿ ਮਿੱਠਾ ਘੋਲਿਆ, ਇਹਦੇ 'ਚ ਕਲਰ ਜਾਂ ਸੈਂਸ ਪਾ ਕੇ ਦੇ ਦਿੱਤਾ। ਇਹ ਸਾਰਾ ਪਲਪ ਦਾ ਹੀ ਬਣਿਆ ਵਾ, ਸਾਰਾ ਬਾਂਸ ਦਾ ਪਲਪ, ਜਿਹੜਾ ਪੀਲੇ ਰੰਗ ਦਾ ਬਾਂਸ ਹੁੰਦਾ, ਉਹਦਾ ਸਾਰਾ ਪਲਪ ਹੈ, ਉਹਦਾ ਸ਼ਰਬਤ ਬਣਿਆ ਸਾਰਾ, ਠੀਕ ਆ।
ਇੱਕ ਮੈਨੂੰ ਹੋਰ ਦੱਸੋ ਜੀ, ਇਦੋਂ ਬਿਨਾਂ ਮੁਰੱਬੇ ਵਗੈਰਾ ਹੁੰਦੇ, ਮੰਨ ਕੇ ਚਲੋ ਕਿਸੇ ਨੇ ਮੁਰੱਬੇ ਲੈਣੇ, ਉਹ ਵੀ ਹੁੰਦੇ ਆਪਣੇ?
ਮੁਰੱਬੇ ਹੁੰਦੇ ਨੇ, ਸਾਰਾ ਕੁਝ ਹੁੰਦਾ। ਬਾਕੀ ਦੇਖੋ ਜੇ ਕੋਈ ਵੀ ਚੀਜ਼ ਮੁਰੱਬਾ ਵੀ ਸਾਡੇ ਕੋਲ ਬਣਦਾ ਨਾ, ਉਹ ਵੀ ਅਸੀਂ ਬੜੇ ਬੜੇ ਤਰੀਕੇ ਨਾਲ ਬਣਾਉਂਦੇ ਹਾਂ। ਜੇ ਔਲੇ ਦਾ ਮੁਰੱਬਾ ਏ, ਔਲੇ ਦਾ ਮੁਰੱਬਾ ਵੀ ਅਸੀਂ ਕਈ ਚਿਰ ਉਹਨੂੰ ਕਈ ਡਰਾਮੇ ਕਰਨੇ ਨੇ, ਕਈ ਵਾਰੀ ਆਪਾਂ ਚੂਨੇ ਦੇ ਪਾਣੀ ਦੇ ਵਿੱਚ ਉਹਨੂੰ ਭਿਉਂ ਕੇ ਰੱਖਣਾ 15-15 ਦਿਨ, 20-20 ਦਿਨ।
ਹੂੰ
ਅਸੀਂ ਮਤਲਬ ਉਹਨੂੰ ਉਹਦੇ ਵਿੱਚ ਵੀ ਜਾਨ ਪਾ ਕੇ ਦੇਣੀ ਮੁਰੱਬੇ ਦੇ ਵਿੱਚ ਵੀ, ਵੀ ਉਹਦੇ ਵਿੱਚ ਵੀ ਜਾਨ ਪੈ ਜੇ।
ਹੂੰ
ਮੁਰੱਬਾ ਲੋਕੀ ਇੱਦਾਂ ਹੀ ਉਬਾਲਿਆ ਤੇ ਇੱਦਾਂ ਹੀ ਖਾਈ ਜਾਂਦੇ ਨੇ, ਹਨਾ, ਉਹ ਕੰਮ ਨਹੀਂ।
ਹੂੰ ਤਰੀਕਾ ਇੱਕ ਆ ਕੀ ਹੈ ਵੀਰੇ?
ਹਾਂਜੀ,
Harbhej ਭਾਜੀ, ਅੱਜ ਸਭ ਤੋਂ ਵਧੀਆ ਕਿਸੇ ਵੀ ਜਗ੍ਹਾ ਤੇ ਹਾਂਜੀ, ਇਹ ਪੂਰੀ ਇੰਡੀਆ ਦੇ ਵਿੱਚ ਕੋਈ ਇਹਦਾ ਸ਼ਰਬਤ ਨਹੀਂ ਬਣਾਉਂਦਾ।
ਵੀਟ ਗ੍ਰਾਸ,
ਲੋਕੀ ਇਦਾਂ ਹੀ ਘੋਲ ਘੋਲ ਕੇ, ਇਦਾਂ ਹੀ ਗ੍ਰਾਈਂਡ 'ਚ ਕਰ ਕਰਕੇ ਪੀਸ ਪੀਸ ਕੇ ਦੇਈ ਜਾਂਦੇ ਨੇ।
ਹੂੰ ਜਿਵੇਂ ਗਮਲਿਆਂ 'ਚ ਲਾ ਕੇ ਵੀ ਕਣਕ ਪੀਂਦੇ ਰਹੇ ਆ।
ਹਾਂਜੀ ਹਾਂਜੀ, ਇਸ ਤਰ੍ਹਾਂ ਹੀ ਇਹ ਬਕਾਇਦਾ ਅਰਕ ਕੱਢ ਕੇ ਬਕਾਇਦਾ ਉਸ ਚੀਜ਼ ਨੂੰ ਅਸੀਂ ਤਿਆਰ ਕੀਤਾ ਹੈ। ਉਹ ਤੁਹਾਨੂੰ ਇਹ ਚੀਜ਼ ਦਾ ਪਤਾ ਕਿ ਵੀਟ ਗ੍ਰਾਸ ਬੱਚੇ ਬੱਚੇ ਨੂੰ ਵੀ ਪਤਾ ਹੈ ਕਿ ਕਿਹਨੂੰ ਇਹਦੇ ਫਾਇਦੇ ਕੀ ਆ।
ਹੂੰ ਜੀ, ਇੱਕ ਆਹ ਰੱਖੀ ਬੈਠੇ ਹੋ ਭਰਾ, 16 ਗੁਲਕੰਦ ਵਗੈਰਾ।
ਇਹ ਭਾਜੀ ਗੁਲਕੰਦ ਹੈ। ਇਹ ਗੁਲਕੰਦ ਇੱਕ ਆਮ ਗੁਲਕੰਦ ਨਹੀਂ ਹੈ, ਇਹਦੇ ਵਿੱਚ 16 ਪ੍ਰਕਾਰ ਦੇ ਐਸੈਂਸ਼ੀਅਲ ਆਇਲ ਨੇ, ਜਿਵੇਂ ਖਾਣ ਵਾਲੇ, ਜਿਵੇਂ ਤੁਲਸੀ ਦਾ, ਲੌਂਗ ਦਾ, ਦਾਲਚੀਨੀ ਦਾ।
ਹਾਂ, ਇਹ ਕਿਹੜੇ ਕੰਮ ਆਉਂਦਾ, ਮਤਲਬ ਕਿਹਦੇ ਲਈ ਜ਼ਿਆਦਾ ਫਾਇਦੇਮੰਦ ਚੀਜ਼ ਆ ਇਹ?
ਇਹ ਫਾਇਦੇਮੰਦ ਭਾਜੀ ਪੇਟ ਗੈਸ, ਕਬਜ਼, ਯੂਰੀਆ, ਕੋਲੇਸਟ੍ਰੋਲ ਤੱਕ ਇਹ ਜਿਹੜੀ ਚੀਜ਼ ਰੋਕਦੀ ਏ।
ਇਹ ਕਿ ਪੁਰਾਣੇ ਖਾਂਦੇ ਹੁੰਦੇ ਸੀ ਬੰਦੇ ਗੁਲਕੰਦ, ਹਨਾ?
ਹਾਂਜੀ ਹਾਂਜੀ, ਇਹਨੂੰ ਰੋਟੀ ਤੋਂ ਬਾਅਦ ਅੱਧਾ ਚਮਚ ਖਾ ਲਓ। ਇੱਕ ਤੇ ਟੇਸਟ ਬਹੁਤ ਜ਼ਿਆਦਾ ਵਧੀਆ ਰਾ, ਬਹੁਤ ਜ਼ਿਆਦਾ ਮਿੰਟੀ ਮਤਲਬ ਟੇਸਟ ਹੈ ਇਹਨੂੰ ਖਾਣ ਦੇ ਵਿੱਚ, ਇਹ ਨਹੀਂ ਕਿ ਆਮ ਗੁਲਕੰਦ ਵਰਗਾ ਨਹੀਂ ਹੈ।
ਹੂੰ ਇੱਕ ਆਹ ਪਿਛਲੀ ਵਾਰੀ ਆਪਾਂ ਦੇਖਿਆ ਸੀ ਆਹ।
ਤੇ ਹਾਂਜੀ, ਹਾਂਜੀ, ਇਹ ਸਾਡਾ ਇਹ ਸਾਡਾ, ਇਹਦਾ ਨਾਮ ਦੇਖੋ ਚਵਨਪ੍ਰਾਸ਼ ਹੀ ਏ।
ਚਵਨਪ੍ਰਾਸ਼ ਸੀ?
ਇਹ ਸਾਡੀ ਇੱਕ ਯੂਨਾਨੀ ਮਜੂਨ ਏ, ਇੱਕ ਪਾਕਿਸਤਾਨੀ ਸਾਡਾ ਨੁਕਤਾ ਏ। ਵੀ ਪੁਰਾਣਾ ਕੰਮ ਸਾਡਾ ਪਾਕਿਸਤਾਨੀ ਸੀਗੀ, ਠੀਕ ਆ। ਅੱਛਾ। ਇਹ ਜਿਹੜੀ ਮਜੂਨ ਏ ਭਾਜੀ, ਇਹਦੇ ਵਿੱਚ 108 ਪ੍ਰਕਾਰ ਦੀਆਂ ਜੜੀ ਬੂਟੀਆਂ ਨੇ, ਜਿਹੜੀਆਂ ਕਿ ਤਕਰੀਬਨ 90% ਇਹਦੇ ਵਿੱਚ ਚੀਜ਼ਾਂ ਜਿਹੜੀਆਂ ਉਹ ਠੰਡੀਆਂ ਨੇ, ਗਰਮ ਨਹੀਂ ਹੈਗੀਆਂ। ਵੀ ਜਿਵੇਂ ਚਵਨਪ੍ਰਾਸ਼ ਅਸੀਂ ਗਰਮੀਆਂ 'ਚ ਨਹੀਂ ਖਾ ਸਕਦੇ, ਇਹਨੂੰ ਤੁਸੀਂ ਭਰ ਗਰਮੀ 'ਚ ਵੀ ਖਾ ਸਕਦੇ। ਅਸੀਂ ਜਿਵੇਂ ਕੋਈ ਕਹਿੰਦਾ ਨਾ ਯਾਰ ਨਸੀਰ ਫੁੱਟਦੀ, ਅਸੀਂ ਇਹ ਦਿੰਦੇ ਆਂ ਉਹਨੂੰ ਚੱਕ ਕੇ, ਇਹਦੀ ਆਹ ਲੈ ਫੜ, ਇੱਕ ਚਮਚ ਸਵੇਰ ਸ਼ਾਮ ਖਾ। ਅੱਛਾ। ਇਹ 'ਚ ਅਸੀਂ ਵਾਲਾਂ ਤੋਂ ਲੈ ਕੇ ਸਟਾਰਟ ਕਰ ਦਈਏ ਕਿ ਜੇ ਵਾਲ ਚਿੱਟੇ ਹੁੰਦੇ ਨੇ, ਝੜਦੇ ਨੇ, ਸਰਵਾਈਕਲ ਏ, ਪੇਟ ਦੀ ਕੋਈ ਪ੍ਰੋਬਲਮ, ਲੱਕ ਦੀ ਕੋਈ ਪ੍ਰੋਬਲਮ ਏ, ਮਣਕਿਆਂ ਦੀ, ਮਾਈਗ੍ਰੇਨ ਦੀ, ਕਿਸੇ ਨੂੰ ਟਾਈਫਾਇਡ ਰਹਿੰਦਾ, ਕਿਸੇ ਦੇ ਗੋਡੇ ਮੋਢੇ, ਕੋਈ ਚੀਜ਼।
ਉਹ 'ਚ ਹੈਲਪ ਕਰਦਾ ਵਾ ਹਰ ਘਟਾਉਣ 'ਚ ਨਾ ਪ੍ਰੋਬਲਮ ਨੂੰ।
ਘਟਾਉਣ ਦੇ ਵਿੱਚ ਇੱਥੋਂ ਤੱਕ ਕਿ ਜੇ ਇਹਨੂੰ ਇੱਕ ਡੱਬਾ ਵੀ ਬੰਦਾ ਖਾ ਲੇ, ਇੱਕ ਡੱਬੇ ਦੇ ਨਾਲ ਵੀ ਕਹਿ ਲਓ ਕਿ 50% ਬੰਦਾ ਜਿਹੜਾ ਠੀਕ ਹੋ ਕੇ ਆ ਜਾਂਦਾ ਸਾਡੇ ਕੋਲ।
ਕੋਈ ਨੁਕਸਾਨ, ਕੋਈ ਕੈਮੀਕਲ?
1% ਵੀ ਨਹੀਂ ਇਹਦੇ ਵਿੱਚ ਕੋਈ ਇੱਦਾਂ ਦੀ ਕੋਈ ਚੀਜ਼, ਇਹ 'ਚ ਘਿਓ ਤੱਕ ਨਹੀਂ ਪਾਇਆ ਮੈਂ ਕੋਈ ਇਹਦੇ ਵਿੱਚ ਰਿਫਾਈਨਡ ਘਿਓ, ਅਸੀਂ ਕਹੀਏ ਤਿਲਾਂ ਦਾ ਤੇਲ ਪਾਇਆ, ਨਹੀਂ, ਇੱਦਾਂ ਦੀ ਕੋਈ ਚੀਜ਼ ਨਹੀਂ। ਇਹਦੇ 'ਚ ਰੋਗਨ ਨੇ, ਜਿਵੇਂ ਕੱਦੂ ਦਾ ਰੋਗਨ, ਖਸਖਸ ਦਾ ਰੋਗਨ, ਬਦਾਮ ਰੋਗਨ, ਇਹ ਚੀਜ਼ਾਂ ਸਗੋਂ ਬੱਚੇ ਦੇ ਅੰਦਰ ਜਾਣਗੀਆਂ, ਬਜ਼ੁਰਗਾਂ ਦੇ ਅੰਦਰ ਜਾਣਗੀਆਂ, ਹਰ ਚੀਜ਼ ਨੂੰ ਫਾਇਦਾ ਦੇਣਾ।
ਆਹ ਬੋਤਲ ਹੀ ਬਹੁਤ ਸੋਹਣੀ ਐ, ਇਹ ਕੀ ਲਿਆਂਦਾ ਪਾ ਕੇ?
ਇਹ ਜੀ ਸਾਡਾ ਪਿਓਰ ਗੁਲਾਬ ਦਾ ਸ਼ਰਬਤ ਆ, ਜਿਹੜੇ ਲੋਕੀ ਬਾਹਰ ਰੰਗ ਹੀ ਵਰਤੀ ਜਾਂਦੇ,
ਉਹ ਜਿਹੜੇ ਆਪਾਂ ਉਹ ਪੀਂਦੇ ਫਿਰਦੇ ਆ।
ਇਹ ਗੁਲਾਬ ਦਾ ਜਿਹੜਾ ਸ਼ਰਬਤ ਏ।
ਜੀ। ਅੱਛਾ, ਇਹ ਗੁਲਾਬ ਦਾ ਇਹ।
ਹਾਂਜੀ, ਹਾਂਜੀ, ਇਹ ਗੁਲਾਬ ਦਾ ਸ਼ਰਬਤ ਜਿਹੜਾ ਆ ਸਾਡਾ ਪੂਰੇ ਇਸੇ ਅਰਕ ਤੋਂ ਤਿਆਰ ਹੁੰਦਾ ਭਾਜੀ।
ਪੀਣਾ ਕਿਵੇਂ ਆ, ਮੰਨ ਕੇ ਚੱਲੋ ਫਿਰ ਆਹ?
ਇਹ ਆ ਦੇਖੋ, ਇਸੇ ਅਰਕ ਦੇ ਨਾਲ ਆਪਾਂ ਇਸ ਸ਼ਰਬਤ ਨੂੰ ਤਿਆਰ ਕਰਦੇ ਆਂ।
ਮਤਲਬ ਇਹਦਾ ਰਾਅ ਮਟੀਰੀਅਲ ਆ?
ਹਾਂਜੀ, ਹਾਂਜੀ, ਇਹਦਾ ਮਟੀਰੀਅਲ ਆ, ਜਿਹੜੇ ਗੁਲਾਬ ਦੇ ਅਰਕ ਹੁੰਦੇ ਆ, ਉਹਦਾ ਮਟੀਰੀਅਲ ਆ।
ਅੱਛਾ, ਪੀਣਾ ਕਿਵੇਂ ਹੁੰਦਾ ਇਹ?
ਇਹ ਓਤਰਾ ਹੀ ਪੀਣਾ ਐ ਆਪਾਂ, ਜਿੱਦਾਂ ਆਪਾਂ ਦੂਜਾ ਸ਼ਰਬਤ ਪੀਂਦੇ ਆਂ, ਥੋੜ੍ਹਾ ਜਿਹਾ ਪੈਣਾ ਐ। ਇਹ ਕਮ ਸੇ ਕਮ 50 ਤੋਂ 60 ਗਲਾਸ ਸ਼ਰਬਤ ਇਸ ਬੋਤਲ ਦੇ ਵਿੱਚ ਆ।
ਕਿੰਨੇ ਕੁ ਦੀ ਹੁੰਦੀ ਅੰਦਾਜ਼ਾ ਇਹ?
ਇਹ 500 ਰੁਪਏ ਦੀ ਬੋਤਲ ਐ। ਇਹ ਸਾਰੀ ਚਾਂਦੀ ਯੁਕਤ ਆ, ਇਹ ਬੱਚੇ ਪੀ ਸਕਦੇ, ਦੁੱਧ 'ਚ ਪਾ ਕੇ ਪੀ ਸਕਦੇ, ਸੇਫ ਆ ਬਿਲਕੁਲ। ਇਹ ਸਭ ਤੋਂ ਵਧੀਆ ਸ਼ਰਬਤ ਇਹੋ ਹੀ ਆ ਕਿ ਗੁਲਾਬ ਦਾ, ਜਿਹੜਾ ਬੱਚੇ ਹੋਰ ਕੋਈ ਸ਼ਰਬਤ
ਬਾਜ਼ਾਰ 'ਚ ਮਿਲਦਾ 100 ਰੁਪਏ ਵਾਲੀ ਬੋਤਲ ਲੈ ਕੇ ਆਉਂਦੇ ਜਿਹੜੀ, ਮਤਲਬ ਇਹ ਅਸਲ 'ਚ ਆ ਗਿਆ ਜਿਹੜਾ। ਤੇ ਇੱਕ ਭਰਾ ਹੁੰਦਾ ਜਿਵੇਂ ਕੋਈ ਟਰੱਕ ਡਰਾਈਵਰ ਆ ਭਰਾ ਵਾ ਜਾਂ ਕਿਵੇਂ ਹੋਰ ਆ, ਢੂਈਆਂ ਢਾਈਆਂ ਦੀਆਂ ਸਮੱਸਿਆਵਾਂ ਦੱਸਦੇ ਵੀ ਢੂਈਆਂ ਦੁਖਣ ਲੱਗ ਗਈਆਂ ਭਰਾਵੋ, ਕਿਉਂਕਿ 20-20 ਘੰਟੇ ਯਾਰ ਲਗਾਤਾਰ ਬੈਠੇ ਆ, ਤੇ ਉਹ ਤਾਕਤ ਵਾਲੀ ਚੀਜ਼ ਕਿਵੇਂ ਫਿਰ?
ਬਿਲਕੁਲ ਭਾਜੀ, ਸਾਨੂੰ ਜ਼ਿਆਦਾਤਰ ਫੋਨ ਹੀ ਜਿਹੜੇ ਆਉਂਦੇ ਨੇ ਬਾਹਰੋਂ, ਵਿਚਾਰੇ ਮੁੰਡੇ ਬਹੁਤ ਪਰੇਸ਼ਾਨ, ਕਿਉਂਕਿ ਜ਼ਿਆਦਾਤਰ ਡਰਾਈਵਰ ਨੇ ਉੱਥੇ ਬਾਹਰਲੇ ਦੇਸ਼ਾਂ 'ਚ ਡਰਾਈਵਰ ਨੇ। ਹੁਣ ਉਹ ਵਿਚਾਰੇ ਵਿਸ਼ਵਾਸ ਕਰਕੇ ਇੱਥੋਂ ਦੇ ਵੈਦਾਂ ਹਕੀਮਾਂ ਦੇ ਹੁਣ ਵੀਡੀਓ ਵੇਖ ਕੇ ਜਾਂ ਕੋਈ ਚੀਜ਼ ਮੰਗਵਾ ਲੈਂਦੇ ਨੇ, ਹੈ ਨਾ। ਉਹਨਾਂ ਨੂੰ ਇਹ ਚੀਜ਼ ਦੀ ਪ੍ਰੋਬਲਮ ਹੀ ਹੁੰਦੀ ਕਿ ਉਹਨਾਂ ਨੂੰ ਅਸਲੀ ਚੀਜ਼ਾਂ ਮਿਲਦੀਆਂ ਨਹੀਂ ਗੀਆਂ। ਉਹ ਇਸ ਤਰ੍ਹਾਂ ਕਿ ਦੇਖੋ ਭਾਜੀ, ਜਿਵੇਂ ਮੰਨ ਲਓ ਕੋਈ ਬੰਦਾ ਏ, ਜਿਵੇਂ ਸਾਡਾ ਜਿਹੜਾ ਬਜਟ ਏ, ਸਾਡਾ ਜਿਹੜਾ ਬਜਟ ਇੱਦਾਂ ਦਾ ਕਿ ਅਸੀਂ ਜਿਹੜੀਆਂ ਭਸਮਾਂ ਖਰੀਦ ਰਹੇ ਆਂ ਨਾ, ਅਸੀਂ ਕਿਲੋਆਂ ਦੇ ਵਿੱਚ ਭਸਮ ਖਰੀਦਦੇ ਆਂ। ਜੇ ਕੋਈ ਵੀ ਭਸਮ ਮੰਨ ਲਾ, ਇੱਕ ਅਬਰਕ ਭਸਮ ਵਿਖਾਈ ਦਾ।
ਅੱਛਾ, ਇੱਧਰ ਦੀ ਆ ਜਾਈਏ, ਮਾੜਾ ਦੇਖ ਲਈਏ। ਹਾਂ।
ਹੁਣ ਇਹ ਦੇਖੋ ਭਾਜੀ। ਹਾਂ। ਜਿਵੇਂ ਇਹ ਲਿਖਿਆ ਨਾ, ਦੇਖੋ ਭਾਜੀ, ਇਹ ਅਬਰਕ ਭਸਮ ਸਪੈਸ਼ਲ 1 ਕਿਲੋ।
ਅਬਰਕ, ਅੱਛਾ।
ਅਬਰਕ ਭਸਮ ਸਪੈਸ਼ਲ, ਇਹ 1000 ਫੁੱਟੀ ਭਸਮ ਏ। ਜਿਵੇਂ ਇਹ ਲਿਖਿਆ 1 ਕਿਲੋ, ਇਹ 1 ਕਿਲੋ ਅਸੀਂ ਲੈਣ ਗਏ ਆਂ ਤੇ ਸਾਨੂੰ ਇਹ 1 ਕਿਲੋ ਮਿਲੀ 40-42 ਹਜ਼ਾਰ ਰੁਪਏ ਦੀ।
ਇੰਨੀ ਮਹਿੰਗੀ ਹੁੰਦੀ ਹੈ ਇਹ?
ਇੰਨੀ ਮਹਿੰਗੀ ਨਹੀਂ, ਇੰਨੀ ਸਸਤੀ ਏ ਇਹ। 1 ਕਿਲੋ 40-42 ਹਜ਼ਾਰ ਦੀ ਮਿਲੀ ਏ, ਪਰ ਜੇ ਅਸੀਂ 1 ਗ੍ਰਾਮ ਲੈਣ ਜਾਵਾਂਗੇ, ਫਿਰ ਇਹ 4 ਲੱਖ ਰੁਪਏ ਕਿਲੋ ਆ। ਫਿਰ ਇਹ 400 ਰੁਪਏ ਦੀ 1 ਗ੍ਰਾਮ ਮਿਲਣੀ ਏ। ਮੰਨ ਲਓ ਜੇ ਕੋਈ ਤੁਹਾਨੂੰ ਵੈਦ, ਕੋਈ ਵਧੀਆ ਵੈਦ ਵੀ ਮਿਲ ਗਿਆ, ਬਹੁਤ ਵਧੀਆ ਵੈਦ ਵੀ ਮਿਲ ਗਿਆ, ਉਹਦਾ ਇੰਨਾ ਬਜਟ ਨਹੀਂ ਗਾ ਕਿ ਇਹ ਭਸਮਾਂ ਨੂੰ ਕਿਲੋ ਕਿਲੋ ਖਰੀਦ ਸਕ, ਕਿਲੋ ਕਿਲੋ ਵੀ ਨਹੀਂ, ਇਹ ਮਤਲਬ 50-50 ਕਿਲੋ, 20-20 ਕਿਲੋ ਇਕੱਠੇ ਖਰੀਦਣੀਆਂ ਪੈਂਦੀਆਂ ਨੇ। ਉਹਨਾਂ ਨੇ ਸਾਨੂੰ ਇਹੀ ਸ਼ਰਤ ਆ ਫੈਕਟਰੀ ਦੇ ਅੰਦਰ ਜਾਣ ਦੀ, ਫਾਰਮੇਸੀ ਦੇ ਅੰਦਰ ਜਾਣ ਦੀ ਇਹੀ ਸ਼ਰਤ ਆ ਕਿ ਉਹਨਾਂ ਨੂੰ ਉਹਨਾਂ ਦੇ 20-20 ਕਿਲੋ ਦੇ, 10-10 ਕਿਲੋ ਦੇ ਥੈਲੀਆਂ ਬਣੀਆਂ, ਉਹ ਸਾਨੂੰ ਖਰੀਦਣੀਆਂ ਪੈਣੀਆਂ ਨੇ। ਜੇ ਕੋਈ ਵੈਦ ਚੰਗਾ ਤੁਹਾਨੂੰ ਮਿਲ ਵੀ ਗਿਆ, ਉਹਨੇ ਜੇ ਕੋਈ ਭਸਮ ਖਰੀਦੀ ਏ, ਉਹਨੇ 1-1 ਗ੍ਰਾਮ ਦੇ ਹਿਸਾਬ ਨਾਲ ਖਰੀਦੀ ਏ, ਠੀਕ ਐ। ਹੁਣ ਜੇ ਤੁਹਾਨੂੰ ਉਹਨੇ ਵਿਖਾਇਆ ਖੋਲ੍ਹ ਕੇ ਡੱਬੀ ਕਿ ਭਾਈ ਆਹ ਤੁਹਾਡੇ 'ਚ ਮੈਂ ਮੋਤੀ ਭਸਮ ਪਾਈ ਜੇ, ਆਹ ਮੈਂ ਚਾਂਦੀ ਪਾਈ ਜੇ, ਆਹ ਮੈਂ ਅਬਰਕ ਪਾਇਆ ਜੇ, ਆਹ ਮੈਂ ਆਹ ਪਾਇਆ ਜੇ, ਹਨਾ, ਉਹ ਚੀਜ਼ ਉਹਨੇ ਗ੍ਰਾਮ ਗ੍ਰਾਮ ਖਰੀਦੀ। ਹੁਣ ਜੇ ਮੰਨ ਲਓ ਤੁਹਾਨੂੰ ਪਿਆਸ ਲੱਗੀ ਪਾਣੀ ਦੇ ਗਲਾਸ ਦੀ, ਤੁਹਾਨੂੰ ਮੈਂ ਇੱਕ ਬੂੰਦ ਪਾਣੀ ਦੀ ਪਿਆ ਦਾਂਗਾ, ਤੁਹਾਡੀ ਪਿਆਸ ਨਹੀਂ ਬੁਝਣੀ, ਹਨਾ। ਅਸੀਂ ਜਿਹੜੀ ਦਵਾਈ ਬਣਾਉਂਦੇ ਆਂ, ਅਸੀਂ ਜਿਹੜੀ ਖੁਰਾਕ ਬਣਾਉਂਦੇ ਆਂ ਅਸੀਂ ਹਾਂ, ਉਹ ਅਸੀਂ 20-20 ਗ੍ਰਾਮ, 50-50 ਗ੍ਰਾਮ ਦੀ ਅਸੀਂ ਭਰਤੀ ਰੱਖਣੀ ਏ ਉਹਦੀ, ਠੀਕ ਆ।
ਖੁੱਲ੍ਹੇ ਹੱਥ ਨਾਲ ਬਣਾਉਂਦੇ।
ਕੋਈ ਵੀ ਚੀਜ਼ ਅਸੀਂ ਪਾਣੀ ਏ, ਪਹਿਲਾਂ 30-40 ਗ੍ਰਾਮ ਮੋਤੀ ਦੀ ਭਸਮ ਪਾਣੀ ਏ, ਅਬਰਕ ਭਸਮ ਪਾਉਣੀ ਏ, ਫਿਰ ਲੋਹ ਭਸਮ, ਤਰਵੰਗ ਭਸਮ, ਪ੍ਰਵਾਲ ਪਿਸ਼ਟੀ ਪਾਉਣੀ ਏ। ਜਿਹੜਾ ਸਾਡਾ ਭਾਜੀ, ਜਿਹੜਾ ਸਾਡਾ ਖੂਨ ਏ ਨਾ, ਐਕਚੁਅਲ ਦੇ ਵਿੱਚ ਜਿਹੜਾ ਸਾਡਾ ਖੂਨ ਏ, ਉਹ ਬਣਿਆ ਧਾਤਾਂ ਨਾਲ। ਜਿਹੜਾ ਸਾਡਾ ਖੂਨ ਬਣਿਆ ਧਾਤਾਂ ਨਾਲ, ਜਦੋਂ ਬੱਚਾ ਇੱਕ ਪੈਦਾ ਹੁੰਦਾ ਨਾ, ਛੋਟਾ ਜਿਹਾ, 1 ਸਾਲ ਦਾ ਬੱਚਾ ਏ ਮੰਨ ਲਓ, ਉਹਦੇ ਅੰਦਰ ਪਰਮਾਤਮਾ ਨੇ ਸਾਰੀਆਂ ਧਾਤਾਂ ਪਾ ਕੇ ਭੇਜੀਆਂ ਹੁੰਦੀਆਂ। ਜਿਹੜਾ ਸਾਡਾ ਖੂਨ ਏ, ਉਹਦੇ ਵਿੱਚ ਧਾਤਾਂ ਨੇ ਜਿਹੜੀਆਂ ਟਰੈਵਲ ਕਰਦੀਆਂ ਨੇ, ਜਿਹੜੀਆਂ ਜਦੋਂ ਟਰੈਵਲ ਕਰਦੀਆਂ ਨੇ ਤੇ ਸਾਡੇ ਸਾਰੀ ਬੋਡੀ ਦੇ ਜਿਹੜੇ ਪਾਰਟਸ ਨੇ ਨਾ, ਉਹਨੂੰ ਵਿਕਸਿਤ ਕਰਦੀਆਂ ਰਹਿੰਦੀਆਂ ਨੇ, ਉਹਨੂੰ ਐਕਟਿਵ ਕਰਦੀਆਂ ਰਹਿੰਦੀਆਂ ਨੇ। ਗੋਡੇ, ਮੋਢੇ, ਲੱਤਾਂ, ਸਭ ਕੁਛ, ਇੱਕ ਇੱਕ ਚੀਜ਼ ਨੂੰ ਉਹਨੇ ਐਕਟਿਵ ਕਰਦੇ ਰਹਿਣਾ, ਦੁਬਾਰਾ ਤੋਂ ਰੀਸਾਈਕਲਿੰਗ ਕਰਦੇ ਰਹਿਣਾ ਉਹਨੇ ਗਰੀਸ ਦੀ, ਹਰ ਇੱਕ ਚੀਜ਼ ਦੀ। ਜਦੋਂ ਉਹ ਜਿਹੜੀਆਂ ਧਾਤਾਂ ਘੱਟ ਹੋ ਜਾਣ, ਹਰ ਇੱਕ ਚੀਜ਼ ਘੱਟ ਹੋ ਜੇ, ਸੋਨਾ, ਚਾਂਦੀ, ਲੋਹਾ, ਹਨਾ, ਹਰ ਚੀਜ਼ ਘੱਟ ਹੋ ਗਈ ਏ, ਉਹ ਚੀਜ਼ ਜਿਹੜੀ ਏ ਸਾਡਾ ਸਰੀਰ ਜਿਹੜਾ ਫਿਰ ਉਹ ਬੰਜਰ ਹੋਣਾ ਸ਼ੁਰੂ ਹੋ ਜਾਣਾ। ਇਹ ਦੇਖੋ, ਇਹ ਸਾਡੀ ਸਟਾਰਟਿੰਗ ਹੋਈ ਏ, ਠੀਕ ਆ। ਹਾਂ। ਇਹ ਸਾਰੀ, ਇਹ ਸਾਡੀ ਇਹ ਭਾਜੀ ਸਵਰਨ ਭੰਗ ਓਰੀਜਨਲ ਏ।
ਇਹ ਕੀ ਛਾਣੀ ਜਾਂਦੇ?
ਅੱਛਾ। ਮਤਲਬ ਕਾਫੀ ਵਧੀਆ ਚੀਜ਼ਾਂ ਨੇ ਸਾਰੀਆਂ, ਤਾਕਤ ਦੀਆਂ ਆਈਟਮਾਂ ਨੇ। ਇਹ ਸਾਡਾ ਜਿਵੇਂ ਅਸੀਂ ਸਭ ਤੋਂ ਪਹਿਲਾਂ ਜਿਹੜਾ ਇਹ ਆ ਦੇਖੋ ਸਾਡਾ 8 ਇੰਚ ਦਾ ਜਿਹੜਾ 24 ਕੈਰਟ ਗੋਲਡ ਦਾ, ਜਿਹੜੀ ਅਸੀਂ ਜਦੋਂ ਖੁਰਾਕ ਬਣਾਉਣੀ ਚਾਲੂ ਕਰਨੀ ਕਿਸੇ ਦੀ, ਹਾਂ, ਵੀ ਇਹਦੇ ਵਿੱਚ ਸਾਡੀ ਮਤਲਬ ਇਹ 100% ਗਰੰਟੀ ਭਾਜੀ ਕਿ ਕਦੀ ਵੀ ਅਸੀਂ ਕੋਈ ਵੀ ਚੀਜ਼ ਜਿਹੜੀ ਇਹ ਕੋਈ ਅਸੀਂ ਡੁਪਲੀਕੇਟ ਨਹੀਂ ਦੇਣੀ, ਜਾਂ ਕਦੀ ਵੀ ਅਸੀਂ ਕੋਈ ਚੀਜ਼ ਐਲੋਪੈਥਿਕ ਨਹੀਂ ਦੇਣੀ, ਕੋਈ ਸਟੀਰੋਇਡਸ ਨਹੀਂ ਦੇਣੇ ਬੰਦੇ ਨੂੰ। ਜਿੱਥੇ ਮਰਜ਼ੀ ਬੰਦਾ ਦੁਨੀਆ ਦੇ ਕੋਨੇ ਵਿੱਚ ਬਹਿ ਕੇ ਇਸ ਚੀਜ਼ ਨੂੰ ਮੰਗਾ ਸਕਦਾ, ਠੀਕ ਹਾਂਜੀ, ਇਹ ਸੋਨੇ ਦਾ, 24 ਕੈਰਟ ਗੋਲਡ ਦਾ।
ਸੋਨੇ ਦਾ ਹੁੰਦਾ ਇਹ?
ਇਹਦੇ ਵਿੱਚ ਮਤਲਬ ਤਕਰੀਬਨ ਤਿੰਨ, ਚਾਰ, ਪੰਜ ਆਈਟਮਾਂ ਜਿਹੜੀਆਂ ਇਹ ਗੋਲਡ ਭਸਮ ਨੇ, ਕਿਉਂਕਿ ਗੋਲਡ ਭਸਮ ਹੀ ਸਾਡੇ ਅੰਦਰ ਮੇਨ ਜਿਹੜੀ ਏ ਉਹ ਕੰਮ ਕਰਦੀ ਏ, ਠੀਕ ਆ। ਇਹ ਸਾਰੇ ਇਹ 150 ਵਰਕ ਚਾਂਦੀ ਦਾ ਏ, ਜਿਹੜਾ ਕਿ ਇਹ ਮੈਡੀਸਿਨ ਜਿਹੜੀ ਇਹ ਆਪਣੀ ਖੁਰਾਕ ਦੇ ਵਿੱਚ ਪੈਣਾ ਏ, ਠੀਕ ਏ। ਇਹ 150 ਵਰਕ ਚਾਂਦੀ ਦਾ ਪੈਣਾ ਏ, 24 ਕੈਰਟ ਗੋਲਡ ਦਾ 8 ਇੰਚ ਦਾ ਜਿਹੜਾ ਵਰਕ ਵੱਖਰਾ, ਭਸਮ ਵੱਖਰੀ ਆ। ਦੇਖੋ, ਇਹ ਭਸਮਾਂ ਨੇ ਸਾਰੀਆਂ। ਅੱਛਾ। ਇਹ ਗੋਲਡ ਭਸਮ ਵੱਖਰੀ।
ਸਹੀ ਆ।
ਦੇਖੋ,
ਅੱਛਾ, ਇਹ ਜਾਂ ਹੁੰਦੀਆਂ
ਹਾਂਜੀ, ਇਹ ਚੀਜ਼ਾਂ ਦੇਖੋ ਸਾਡੇ ਕੋਲ ਪਈਆਂ, ਕੋਈ ਬੰਦਾ ਆਣ ਕੇ ਵੇਖੇ, ਪਰਖੇ, ਚੈੱਕ ਕਰੇ, ਠੀਕ ਆ। ਇਹ ਜਿਵੇਂ ਮੰਨ ਲਓ ਇੱਕ ਖੁਰਾਕ ਦੇ ਵਿੱਚ ਜਿਵੇਂ ਮੰਨ ਲਓ ਅੱਧਾ ਗ੍ਰਾਮ ਇਦਾਂ ਗੋਲਡ ਭਸਮ ਇਦਾਂ ਪੈਣੀ ਹੈ ਸਾਰੀ। ਇਹ ਚੀਜ਼ਾਂ ਸਾਰੀਆਂ ਮਤਲਬ ਬਿਲਕੁਲ ਸ਼ੁੱਧ ਨੇ। ਹੁਣ ਕਈ ਵੈਦ ਕਹਿੰਦੇ ਨੇ, ਕਈ ਵੈਦ ਜਿਹੜੇ ਆ ਆਟੋ ਚਲਾਉਣ ਵਾਲੇ ਵੀ ਅੱਜ ਕੱਲ੍ਹ ਵੈਦ ਬਣੀ ਫਿਰਦੇ ਨੇ ਜਿਹੜੇ, ਉਹ ਕਹਿੰਦੇ ਨੇ ਕਿ ਜੀ ਗੋਲਡ ਭਸਮ ਜੀ ਜਿੱਥੋਂ ਮਰਜ਼ੀ ਆ ਦਵਾਈ ਦੇ ਵਿੱਚ ਇਹਨੂੰ ਲੈਬ 'ਚ ਕਰਾਓ ਜੀ, ਇਹ ਚੈੱਕ ਕਰੋ, ਬੋਲੇਗੀ ਜੀ, ਹਨਾ। ਦੇਖੋ, ਜਿਹੜੀ ਗੋਲਡ ਭਸਮ, ਜਿਹੜਾ ਗੋਲਡ ਹੈ ਨਾ, ਉਹਨੂੰ ਤੁਸੀਂ ਭਾਵੇਂ ਜਿਹੜੀ ਮਰਜ਼ੀ ਚੀਜ਼ 'ਚ ਮਿਕਸ ਕਰ ਦਿਓ, ਹਨਾ, ਤਾਂਬੇ 'ਚ ਕਰ ਦਿਓ, ਲੋਹੇ 'ਚ ਕਰ ਦਿਓ, ਤੇਜ਼ਾਬ ਪਾ ਦਿਓ ਉਹਦੇ ਵਿੱਚ, ਉਹਨੇ ਨਿਕਲ ਕੇ ਬਾਹਰ ਆ ਜਾਣਾ। ਪਰ ਜਦੋਂ ਸਰੀਰ ਦੇ ਅੰਦਰ ਜਾਂਦਾ ਨਾ, ਜਦੋਂ ਉਹਨੂੰ ਅਸੀਂ ਮਾਰਤਾ, ਮਤਲਬ ਭਸਮ ਕਰਤੀ ਨਾ, ਉਹ ਜਿੰਨਾ ਚਿਰ ਉਹ ਸ਼ੁੱਧ, ਜਿਹੜੀ ਸ਼ੁੱਧ ਗੋਲਡ ਭਸਮ ਆ ਨਾ, ਉਹ ਬੋਲੇਗੀ ਨਹੀਂ ਕਦੀ ਲੈਬਾਂ ਵਿੱਚ, ਕਿਉਂਕਿ ਉਹਨੂੰ ਅਸੀਂ ਮਾਰਤਾ, ਉਹਦੀ ਜਿਹੜੀ ਆਕੜ ਖਤਮ ਕਰਤੀ। ਹੁਣ ਉਹਨੂੰ ਅਸੀਂ ਖੂਨ ਦੇ ਵਿੱਚ ਰਚਾਉਣ ਵਾਸਤੇ ਉਹਨੂੰ ਬਣਾਇਆ ਅਸੀਂ, ਨਾ ਕਿ ਉਹਨੂੰ ਅੰਦਰ ਜਾ ਕੇ ਇੱਕ ਜਗ੍ਹਾ ਪਿਆ ਹੀ ਰਿਹਾ ਤੇ ਫਿਰ ਫਾਇਦਾ ਕੀ ਉਹਦਾ? ਅੰਦਰ ਜਾਏਗਾ, ਗੋਲਡ ਭਸਮ ਅੰਦਰ ਜਾਏਗੀ, ਖੂਨ 'ਚ ਰਚ ਜਾਏਗੀ, ਠੀਕ ਆ। ਅਸੀਂ ਇਸ ਤਰ੍ਹਾਂ ਚੀਜ਼ਾਂ ਜਿੰਨੀਆਂ ਵੀ ਭਸਮਾਂ ਪਾਣੀਆਂ ਸਾਰੀਆਂ ਦੇਖੋ, ਇਹ ਸਾਰੀਆਂ ਅਸੀਂ 1-1 ਗ੍ਰਾਮ ਅਸੀਂ ਇਦਾਂ ਜਿਹੜੀਆਂ ਭਸਮਾਂ ਇਹ ਸਾਰੀਆਂ ਸਾਡੀ ਆਪਣੀਆਂ, ਮਤਲਬ ਜਿਹੜੀਆਂ ਅਸੀਂ ਵੱਡੀ ਮਾਤਰਾ ਵਿੱਚ ਖਰੀਦੀਆਂ ਹੋਈਆਂ।
ਤੋਲ ਕੇ ਰੱਖੀਆਂ।
ਆਹ ਦੇਖੋ, ਇਹ ਵੱਡੀ ਵੱਡੀ ਮਾਤਰਾ ਵਿੱਚ ਇਹ ਡਾਇਮੰਡ ਭਸਮ ਆ, ਇਹਦੇ ਵਿੱਚ ਨਾਲ ਬੰਗ ਭਸਮ ਆ, ਮੋਤੀ ਪਿਸ਼ਟੀ ਆ, ਠੀਕ ਆ। ਹਰ ਇੱਕ ਚੀਜ਼ ਜਿਹੜੀ ਅਸੀਂ ਇਦਾਂ ਪਾਣੀ।
ਬੜੇ ਵੱਖਰੇ ਵੱਖਰੇ।
ਹਾਂਜੀ, ਹਾਂਜੀ, ਹਾਂਜੀ।
ਭਾਜੀ, ਇੱਕ ਇੱਕ ਭਸਮ ਦੇ ਵਿੱਚ 8-8, 10-10 ਭਸਮਾਂ ਮਿਕਸ।
ਜਿਵੇਂ ਇਹਦੇ ਵਿੱਚ ਕੋਈ ਵੀ ਭਸਮ ਨਾ, ਮੰਨ ਲਓ ਜਿਵੇਂ ਇੱਕ ਗੋਲਡ ਭਸਮ ਹੀ ਕਹਿ ਲਓ, ਉਹਦੇ ਵਿੱਚ ਇਹ ਤਰਵੰਗ ਭਸਮ ਆ ਪਿਓਰ, ਇਹ ਸਾਰੀਆਂ 1000 ਫੁੱਟੀ ਭਸਮਾਂ ਨੇ। ਜੇ ਕੋਈ ਵੀ ਇੱਕ ਭਸਮ ਆ, ਜਿਵੇਂ ਉਹਦੇ ਵਿੱਚ ਅਸੀਂ ਉਹਨੂੰ ਇਦਾਂ ਨਹੀਂ ਰੱਖ ਸਕਦੇ, ਜਿਵੇਂ ਉਹ ਚੀਜ਼ ਦੇ ਵਿੱਚ ਮਿਕਸ ਕਰਕੇ ਕਈ ਚੀਜ਼ਾਂ ਜਿਹੜੀਆਂ, ਕਈ ਭਸਮਾਂ, ਜਿਵੇਂ ਆਹ ਦੇਖੋ ਭਾਜੀ।
ਇਹ ਕੀ ਹੈ?
ਇਹ ਭਾਜੀ ਬੋਹੜ ਦਾ ਦੁੱਧ ਆ।
ਉਹ ਤਾਂ ਚਿੱਟਾ ਜਿਹਾ ਹੁੰਦਾ, ਇਹ ਕੀ?
ਹਾਂਜੀ ਭਾਜੀ, ਇਹ ਦੇਖੋ, ਇਹੀ ਇੱਕ ਸਾਨੂੰ ਵਹਿਮ ਆ। ਹੁਣ ਤੇ ਕਦੀ ਜ਼ਿੰਦਗੀ ਵਿੱਚ ਜੇ ਬੋਹੜ ਦਾ ਦੁੱਧ ਆ ਨਾ, ਤੁਸੀਂ ਕਦੀ ਜ਼ਿੰਦਗੀ 'ਚ ਦੇਖਿਆ ਹੋਏਗਾ ਕਿ ਉਹਨੂੰ ਤੁਸੀਂ ਜਦੋਂ ਤੁਸੀਂ ਮੰਨ ਲਓ ਅਸੀਂ ਪੇਟ ਦੇ ਕੋਲ ਜਾਂਦੇ ਆ, ਪੇਟ ਦੇ ਕੋਲ ਜਾ ਕੇ ਅਸੀਂ ਦੁੱਧ ਕੱਢਦੇ ਆ ਬੋਹੜ ਦਾ, ਹਨਾ, ਉਹਦੀ ਜਿਹੜੀ ਉਹਦੀ ਲਾਈਫ ਆ, ਉਹ ਸਿਰਫ 1 ਸੈਕਿੰਡ ਦੀ ਆ। ਜਦੋਂ ਸਾਡੇ ਹੱਥ ਤੇ ਪਿਆ ਜਾਂ ਸਾਡੀ ਆਪਣਾ ਚਮਚੇ ਤੇ ਪਿਆ, ਉਸੇ ਵੇਲੇ ਉਹਨੇ ਖਤਮ ਹੋ ਜਾਣਾ, ਬਸ ਸੁੱਕ ਗਿਆ ਤੇ ਖਤਮ ਹੋ ਗਿਆ ਸਮਝ ਲਓ। ਅਸੀਂ ਕੀ ਕਰਦੇ ਹਾਂ ਭਾਜੀ, ਦੇਖੋ, ਇਹ ਅੱਜ ਕੱਲ੍ਹ ਮਸ਼ੀਨਾਂ ਨੇ ਚੱਲ ਪਈਆਂ ਜਿਹੜੀਆਂ ਐਕਸਟ੍ਰੈਕਟ ਕਰਦੀਆਂ ਚੀਜ਼ ਦੇ। ਅਸੀਂ ਕਰਦੇ ਹਾਂ ਬੋਹੜ ਦੀ ਹਰ ਇੱਕ ਚੀਜ਼ ਜਿਹੜੀ ਹੈ ਨਾ, ਉਹ ਕੰਮ ਦੀ ਹੈ। ਉਹਦੇ ਪੱਤੇ, ਉਹਦੀਆਂ ਟਾਹਣੀਆਂ, ਉਹਦੀਆਂ ਕਰੁੰਬਲਾਂ, ਉਹਦੀ ਦਾੜ੍ਹੀ, ਉਹਦੀਆਂ ਜੜ੍ਹਾਂ, ਸਾਰੀਆਂ ਚੀਜ਼ਾਂ ਉਹਦੀਆਂ ਕੰਮ ਦੀਆਂ ਨੇ। ਸਾਰੀਆਂ ਚੀਜ਼ਾਂ ਲਓ, ਉਹਦਾ ਪਾਊਡਰ ਕਰੋ, ਠੀਕ ਹੈ। ਉਹਨੂੰ ਮਤਲਬ ਉਹਦਾ ਦੁੱਧ ਇਦਾਂ ਵਰਤਿਆ ਸੀ, ਪੱਤੇ ਪੁੱਤੇ ਹਰ ਇੱਕ ਚੀਜ਼ ਲੈ ਕੇ, ਧੋ ਕੇ, ਸੁਕਾ ਕੇ, ਪਾਊਡਰ ਕਰਕੇ, ਫਿਰ ਉਹਨੂੰ ਚੰਗੀ ਤਰ੍ਹਾਂ ਡਰਾਈ ਕਰਕੇ, ਫਿਰ ਉਹਦਾ ਐਕਸਟ੍ਰੈਕਟ ਬਣਵਾਇਆ। ਇਹ ਕੰਪਨੀ ਤੋਂ ਉਹਦਾ ਅਰਕ ਕਢਵਾਇਆ, ਜਿਵੇਂ ਕਹਿ ਲਓ ਕਿ ਉਹਦਾ ਅਰਕ ਵਾ, ਇਹ ਚੀਜ਼ ਹੁਣ ਕੰਮ ਕਰੂਗੀ। ਜਿਵੇਂ ਬੋਹੜ ਦੀ 10,000 ਸਾਲ ਉਮਰ ਹੁੰਦੀ ਹੈ, ਠੀਕ ਆ। ਫਿਰ ਇਹ ਜਿਨਸਿੰਗ ਆ।
ਇਹ ਕੀ ਆ?
ਇਹ ਰੈੱਡ ਜਿਨਸਿੰਗ ਆ, ਇਹ ਕਿਸੇ ਨੇ ਇਹ ਜਿਹੜੀ ਮਤਲਬ ਸ਼ਾਇਦ ਹੀ ਕੋਈ ਤੁਹਾਨੂੰ ਵੈਦ ਪੰਸਾਰੀ ਕੋਲ ਤੁਹਾਨੂੰ ਇਹ ਚੀਜ਼ਾਂ ਵੇਖਣ ਨੂੰ ਮਿਲਣਗੀਆਂ।
ਸਾਈਬੀਰੀਅਨ ਜਿਨਸਿੰਗ ਇੱਕ ਹੁੰਦੀ ਆ।
ਬਿਲਕੁਲ ਠੀਕ ਆ। ਇਹ ਮਸਤਕ ਰੂਮੀ।
ਫਿਰ ਕੰਮ ਵੀ।
ਹਾਂਜੀ, ਇਹ ਓਰੀਜਨਲ ਮਸਤਕ ਰੂਮੀ ਆ, ਇਹ ਵੀ ਛੇਤੀ ਕਿਤੇ ਤੁਹਾਨੂੰ ਮਾਰਕੀਟ ਦੇ ਵਿੱਚ ਨਹੀਂ ਮਿਲੇਗੀ। ਅੱਛਾ। ਹਾਂਜੀ, ਇਹ ਮਸਤਕ ਰੂਮੀ ਜਿਹੜੀ ਏ, ਇਹਨੂੰ ਇੱਕ ਬੂੰਦ ਵੀ ਇਹਦੀ, ਇੱਕ ਜਿਹੜਾ ਇੱਕ ਦਾਣਾ ਹੈ ਨਾ ਇਹਦਾ, ਮਤਲਬ ਇੱਕ ਇੱਕ ਦਾਣਾ ਇਹਦਾ ਕੰਮ ਦਾ ਵਾ। ਇਹ ਸਟੈਮਿਨਾ ਵਾਸਤੇ ਆ, ਜਿਹੜੇ ਜਿਮ ਵਗੈਰਾ ਲਾਉਂਦੇ ਨੇ, ਜਿਹੜੇ ਬਾਹਰਲੇ ਦੇਸ਼ਾਂ 'ਚ ਜਾਂ ਇੱਧਰ ਉੱਧਰ ਜਿਹੜੇ ਮੁੰਡੇ ਨੇ ਵਿਚਾਰੇ ਕਮਜ਼ੋਰ, ਲੱਕ ਨੂੰ ਗੰਢਦੀ ਏ ਮੇਨ, ਬਹੁਤ ਜ਼ਿਆਦਾ ਲੱਕ ਨੂੰ ਗੰਢਦੀ ਏ।
ਦਾਣਾ ਭਾਜੀ ਕਬੂਤਰ ਦੇ ਮੂੰਹ ਦੇ ਵਿੱਚ ਪਾ ਕੇ ਤੇ ਕਬੂਤਰ ਦੀ ਉਡਾਰੀ ਲਵਾ ਦਿੰਦੇ ਨੇ ਉਹ।
ਤੇ ਫਿਰ ਬਾਜ਼ੀਆਂ ਵਾਲੇ ਨਾ ਹੁਣ ਸੰਪਰਕ ਕਰਨ ਤੁਹਾਨੂੰ।
ਆਂਦੇ ਨੇ, ਆਂਦੇ ਨੇ ਸਾਡੇ ਕੋਲ।
ਪੱਕਾ ਕਰਦੀ ਏ, ਇਨਸਾਨ ਦਾ ਸਾਹ ਕਿੰਨਾ ਪੱਕਾ ਕਰੇਗੀ।
ਸਾਡੇ ਕੋਲ ਆਂਦੇ ਨੇ ਭਾਜੀ ਸਾਰੇ। ਹਾਂਜੀ, ਆਹ ਦੇਖੋ।
ਮਸਤਕੀ ਰੂਮੀ।
ਹਾਂ, ਅੱਛਾ, ਆਪਾਂ ਤਾਂ ਨਾਂ ਹੀ ਨਹੀਂ ਕਹਿਣਾ ਹੁਣ, ਮਹੀਨਾ ਦਾ ਨਾਂ ਸਿੱਖਣ ਲੱਗ ਜੂ।
ਈਰਾਨੀ ਪੰਜਾ, ਮਿਸ਼ਰੀ, ਹਰ ਇੱਕ ਚੀਜ਼ ਇਹਦੇ ਵਿੱਚ ਫੜੀ ਜਾਓ, ਕੁਛ ਤੇ ਫੜਾਈ ਜਾਓ।
ਈਰਾਨੀ ਪੰਜਾ ਏ, ਇਸ ਨੂੰ ਅਸੀਂ ਦੜ ਫੜ ਕਰਕੇ ਰੱਖਿਆ ਹੋਇਆ।
ਅੱਛਾ।
ਮਤਲਬ ਹਰ ਇੱਕ ਚੀਜ਼
ਮਤਲਬ ਇਹੋ ਜਿਹੀਆਂ ਵੈਰਾਈਟੀਆਂ ਵਿੱਚ ਪਾ ਕੇ ਤੁਸੀਂ
ਇਹਨੂੰ ਸਾਰਾ, ਇਹਨੂੰ ਜਿਵੇਂ ਉੱਦਾਂ ਪਾਵਾਂਗੇ ਚੀਜ਼ ਦੇ ਵਿੱਚ, ਉਹ ਸਾਰਾ ਇਹਨੂੰ ਖੁਸ਼ਕ ਕੀਤਾ, ਜਿਵੇਂ ਮੰਨ ਲਓ ਚੰਗੀ ਤਰ੍ਹਾਂ ਕਿ ਗ੍ਰਾਈਂਡ ਹੋ ਜੇ।
ਬੀਜ ਆ, ਸ਼ਿਵਲੰਗੀ ਦੇ ਬੀਜ ਆ, ਇਹ ਸ਼ਿਵਾ ਦਾ ਬੀਜ ਆ।
ਇਹ ਕਿੱਥੇ ਹੁੰਦਾ ਇਹ?
ਇਹ ਭਾਜੀ ਇੱਕ ਇੱਕ ਬੀਜ ਹੈ ਨਾ ਜਿਹੜਾ, ਇੱਕ ਨਾਰੀਅਲ ਦੇ ਸਮਝ ਲਓ ਕਿ ਬਰਾਬਰ ਦੀ ਤਾਕਤ ਆ। ਇੱਕ ਨਾਰੀਅਲ ਖਾ ਲਿਆ ਪੂਰਾ ਤੇ ਇੱਕ ਬੀਜ ਖਾ ਲਿਆ, ਇੱਕ ਬਰਾਬਰ ਆ।
ਉਹ ਜੀ ਰਹਿੰਦੀ ਆ।
ਇਹ ਕੀ ਆ?
ਇਹ ਭਾਜੀ ਹਰੜ ਹੀ ਹੁੰਦੀ ਏ, ਸਪੈਸ਼ਲ ਹਰੜ ਹੁੰਦੀ ਏ।
ਐਂ ਲੱਗਦਾ ਦੇਖਣ ਨੂੰ ਜਿਵੇਂ ਕਰੇਲੇ ਸੁਕਾਏ ਹੁੰਦੇ ਆ।
ਇੱਕ ਇੱਕ ਪੀਸ 5-5, 7-700 ਰੁਪਏ ਦਾ ਇੱਕ ਪੀਸ ਹੁੰਦਾ।
ਇਹ?
ਹਾਂਜੀ, ਇਹ ਹਾਂਜੀ, ਹਾਂਜੀ, ਇਹ ਬਹੁਤ ਮਹਿੰਗੀ, ਮਤਲਬ ਹਰੜ ਜਿਹੜੀ ਏ 40 ਰੁਪਏ ਕਿਲੋ ਤੋਂ ਚਾਲੂ ਹੋ ਜਾਂਦੀ ਏ ਤੇ 1000 ਰੁਪਏ ਦਾ ਇੱਕ ਪੀਸ ਹੁੰਦਾ, ਇੱਥੋਂ ਤੱਕ ਪਹੁੰਚ ਜਾਂਦੀ ਏ ਵੀ।
500 ਦਾ ਇੱਕ ਪੀਸ।
ਉਹ ਫਿਰ ਪੀਸਾਂ ਦੇ ਹਿਸਾਬ ਨਾਲ ਮਿਲਦੀ ਏ।
ਆਹ ਕੀ, ਆਹ ਕੀ ਆ?
ਕੜਛੀ ਫੜਾਓ।
ਆਹ ਕੀ ਵੀਰੇ ਆਹ?
ਇਹ ਸਫੇਦ ਮੁਸਲੀ। ਇਹ ਦੇਖੋ ਲੋਕੀ ਜਿਹੜੇ ਤੁਸੀਂ ਕਦੀ ਵੀ ਵੈਦਾਂ ਕੀ ਮਰੀਆਂ ਵੀਡੀਓ ਵੇਖੀਆਂ ਹੋਣਗੀਆਂ ਜਾਂ ਕੋਈ ਵੀ, ਲੋਕੀ ਇਹਦੇ ਸਿਰ ਤੇ ਸਾਰੀਆਂ ਜਿਵੇਂ ਸਫੇਦ ਮੁਸਲੀ ਪਾਤੀ, ਸ਼ਤਾਵਰ, ਅਸ਼ਵਗੰਧਾ, ਬੀ ਕੌਂਚ, ਭਾਜੀ ਉਹ 100-100 ਰੁਪਏ ਕਿਲੋ ਆਈਟਮਾਂ ਨੇ, ਠੀਕ ਆ। ਇਹ ਜਿਹੜੀਆਂ ਚੀਜ਼ਾਂ ਮੇਨ ਇਹ ਵਾ ਜਿਹੜੀਆਂ 10-10 ਲੱਖ ਤੋਂ ਵੀ ਪਲੱਸ ਵਾ, ਠੀਕ ਆ। ਪੰਜ ਇਹ ਜਿਹੜੀਆਂ ਹੁਣ ਜਿਵੇਂ
ਆਹ ਦਿਖਾਓ ਪਹਿਲਾਂ ਤਾਂ, ਆਹ ਕੀ ਆ?
ਇਹ ਭਾਜੀ ਜਿੱਦਾਂ ਤੁਸੀਂ ਜਿਹੜੇ ਲੋਕੀ ਗੋਡੇ ਪਵਾਉਂਦੇ ਫਿਰਦੇ ਆ ਆਪਣੇ ਜਾ ਕੇ, ਹਾਂ, ਇਹ ਸਮਝ ਲਓ ਕਿ ਗੋਡਿਆਂ ਦੀ ਗਰੀਸ ਆ ਸਾਡੀ।
ਇਹ ਵੇਖ ਲਓ, ਪਰਮਾਤਮਾ ਨੇ ਪੂਰੀਆਂ ਪੂਰੀਆਂ ਨਿਸ਼ਾਨੀਆਂ ਦਿੱਤੀਆਂ ਨੇ ਕਿ ਜਿੱਦਾਂ ਸਾਡੀ ਇਹ ਸਰੀਰ ਦੇ ਵਿੱਚ ਗਰੀਸ ਹੁੰਦੀ ਹੈ ਨਾ, ਜਿੱਦਾਂ ਉੱਦਾਂ ਹੀ ਇਹਨਾਂ ਨੇ ਚੀਜ਼ਾਂ ਬਣਾਈਆਂ ਕਿ ਲੋਕੀ ਫਿਰ ਵੇਖਣ, ਯਾਰ ਇਹ ਗਰੀਸ ਵਰਗੀ ਚੀਜ਼ ਕੀ ਆ, ਤੇ ਫਿਰ ਉਹ ਲੋਕੀ ਖਾਣ, ਉਹਨੂੰ ਪਰਖਣ।
ਕੀ ਨਾਂ ਕੀ ਇਹਦਾ?
ਮੋਚ ਰਸ ਹੁੰਦੀ ਭਾਜੀ ਇਹ। ਇਹ ਅਫਗਾਨੀ, ਮਤਲਬ ਅਫਗਾਨੀ ਮੋਚ ਰਸ ਆ, ਜੰਗਲੀ ਆ ਇਹ ਸਾਰੀ, ਠੀਕ ਆ। ਇਹ ਦੇਖੋ ਇਦਾਂ ਜਿਵੇਂ ਹੁਣ ਤੁਸੀਂ ਪਰਵਾਲ ਪਿਸ਼ਟੀ ਬਾਜ਼ਾਰੋਂ ਲੈਣ ਜਾਓਗੇ, ਤੁਹਾਨੂੰ 1 ਗ੍ਰਾਮ ਦੇਣੀ ਉਹਨੇ, ਤੇ 1 ਗ੍ਰਾਮ ਚਾਹੀਦੀ ਬੰਦੇ ਨੂੰ ਇੰਨੀ ਆ, ਠੀਕ ਆ। ਹੁਣ ਇੰਨੀ ਲੈਣ ਜਾਓਗੇ ਤੇ ਤੁਹਾਡਾ 25,000 ਰੁਪਇਆ ਖਰਚਾ ਆ ਗਿਆ, ਤੇ ਸਾਨੂੰ ਇਹ 30,000 ਰੁਪਏ ਦੀ ਕਿਲੋ ਮਿਲੀ ਆ। ਮਤਲਬ ਵੈਦ, ਹਕੀਮ, ਡਾਕਟਰ ਕੋਈ ਵੀ ਆਣ ਕੇ ਚੀਜ਼ਾਂ ਨੂੰ ਵੇਖ ਸਕਦਾ, ਪਰਖ ਸਕਦਾ। ਇਹ ਸਾਰੀ ਫਿਰ ਇਹਨੂੰ ਇਦਾਂ ਅਸੀਂ ਮਿਕਸ ਕਰਨਾ ਹਰ ਇੱਕ ਚੀਜ਼ ਨੂੰ।
ਇਹ ਮਤਲਬ ਸਾਰੀਆਂ ਭਸਮਾਂ ਹੋ ਗਈਆਂ।
ਹਾਂਜੀ, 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 ਹਾਂਜੀ।
ਆਹ ਦੇਖੋ ਸਾਰੀਆਂ ਭਾਂਤ ਭਾਂਤ ਦੀਆਂ, ਪਰ ਆਹ ਹੈਗੀ ਸਾਈਬੇਰੀਅਨ ਜਿਨਸਿੰਗ ਹੈ ਨਾ?
ਹਾਂਜੀ, ਹਾਂਜੀ।
ਜਿਨਸਿੰਗ ਜੁਨਸਿੰਗ ਆ, ਜੜ੍ਹਾਂ ਜੁੜਾਂ ਜਿਨਸਿੰਗ ਆ। ਤੇ ਇਦੋਂ ਬਿਨਾਂ ਆਪਾਂ ਆਪਣੇ ਸ਼ਰਬਤ ਆ ਜਿਹੜੇ ਮੇਨ, ਉਹ ਆ ਜਾਓ ਇੱਧਰਲੇ ਪਾਸੇ, ਜਿਹੜੇ ਆਪਣੇ ਚੱਲਦੇ ਆ, ਹਨਾ। ਆਹ ਬੈਂਬੂ ਦਾ ਹੋ ਗਿਆ, ਆਹ ਕਾਹਦਾ ਸੀਗਾ?
ਫਾਲਸੇ ਦਾ।
ਫਾਲਸੇ ਦਾ ਹੋ ਗਿਆ, ਇੱਕ ਆਲੂ ਬੁਖਾਰੇ ਵਾਲਾ, ਜਿਹੜਾ ਮੇਨ ਚੱਲਦਾ।
ਹਾਂਜੀ, ਸਾਡਾ ਮੇਨ ਸਾਡੀ ਆਲੂ ਬੁਖਾਰਾ ਸ਼ਰਬਤ ਹੈ, ਫਾਲਸੇ ਦਾ, ਬੈਂਬੂ ਦਾ, ਸਾਡੀ ਚਵਨਪ੍ਰਾਸ਼ ਹੈ, ਸਾਡਾ ਵੀਟ ਗ੍ਰਾਸ ਸ਼ਰਬਤ ਹੈ, ਰੋਜ਼ ਦਾ ਸ਼ਰਬਤ ਪਿਓਰ ਹੈ। ਬਾਕੀ ਸਾਡੇ ਅਰਕ ਨੇ ਜਿਹੜੇ ਮੇਨ ਚੀਜ਼ਾਂ ਨੇ, ਉਹ ਦੇਖੋ, ਉਹਦੇ
ਕਿਸੇ ਵੀ ਚੀਜ਼ ਦਾ ਅਰਕ ਲੈ ਸਕਦੇ ਹੋ।
ਹਾਂਜੀ, ਸਾਡੇ ਅਰਕ ਨੇ, ਅਰਕ ਜਿਹੜੇ ਨੇ ਉਹ ਇਸ ਟਾਈਮ ਪੂਰੇ ਇੰਡੀਆ ਵਿੱਚ ਜਿਹੜਾ ਅਰਕ ਆ, ਓਰੀਜਨਲ ਨਹੀਂ ਮਿਲਦੇ ਪਏ, ਠੀਕ ਆ। ਅੱਛਾ। ਕੋਈ ਲੋਕੀ 20 ਰੁਪਏ ਦੀ, 25 ਰੁਪਏ ਦੀ ਬੋਤਲ ਜਿਹੜੀ ਪੰਸਾਰੀ ਦੁਕਾਨ ਤੋਂ ਲੈ ਆਉਂਦੇ ਨੇ, 20 ਰੁਪਏ, 10 ਰੁਪਏ ਦੀ ਖਾਲੀ ਬੋਤਲ, ਅਰਕ ਕੌਣ ਕੱਢ ਕੇ ਦੇਗਾ 20 ਰੁਪਏ ਦਾ, ਹਨਾ? ਹਾਂਜੀ, ਇਹ 120-30 ਰੁਪਏ ਦੀ ਅੱਧਾ ਕਿਲੋ ਦੀ ਬੋਤਲ ਏ। ਮਤਲਬ ਇਹ ਹੈ ਕਿ ਮਤਲਬ ਚੀਜ਼ ਦਾ ਬੈਨੀਫਿਟ ਤੇ ਲਈਏ ਅਸੀਂ, ਜਿਹੜੀ ਚੀਜ਼ ਅਸੀਂ ਹਾਂਜੀ।
60 ਦਾ ਗਲਾਸ ਦਾ ਜੂਸ ਆ।
ਰੇਹੜੀ ਵਾਲਾ। ਤੇ ਅਰਕ ਕਿੱਥੋਂ ਇੱਕ ਇੱਕ ਬੂੰਦ ਨਿਕਲ ਜਾਏਗੀ। ਬਾਕੀ ਮੇਨ ਚੀਜ਼ ਜਿਹੜੀ ਸਾਡੀ ਉਹ ਆਪਣਾ ਮਜੂਨ, ਜਿਹੜੀ ਚਵਨਪ੍ਰਾਸ਼ ਮਜੂਨ ਹੈ, ਉਹ ਇਦਾਂ ਹੈ ਕਿ ਜਿਹੜਾ ਬੰਦਾ ਲੈ ਜਾਏ, ਸਾਨੂੰ ਵੇਖ ਲੇ, ਪਰਖ ਲੇ, ਵੀ ਇੱਕ ਵਾਰੀ ਡੱਬਾ ਬੰਦਾ ਖਾ ਕੇ ਵੇਖ ਲੇ, ਉਹਨੂੰ ਪਤਾ ਲੱਗ ਜਾਏਗਾ ਕਿ ਕੋਈ ਚੀਜ਼ ਬੰਦੇ ਨੇ ਖਾਧੀ ਹੈ ਜ਼ਿੰਦਗੀ ਵਿੱਚ।
ਤੇ ਇਹ ਹੈ ਕਿੱਥੇ ਸੀ ਅਸੀਂ? kirti pansari, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ, ਫਤਿਹਗੜ੍ਹ ਚੂੜੀਆਂ ਰੋਡ, ਨਿਰੰਕਾਰੀ ਭਵਨ ਦੇ ਬਿਲਕੁਲ ਸਾਹਮਣੇ।
ਹਾਂਜੀ,
ਕਲੋਨੀ ਕਿਹੜੀ ਸੀ?
Fairland colony.
Fairland colony.
Fairland colony ਦੇ ਵਿੱਚ ਆ ਸਕਦੇ ਹੋ, ਸੇਵਾਵਾਂ ਲੈ ਸਕਦੇ ਹੋ। ਕੋਈ ਛੁੱਟੀ ਤਾਂ ਨਹੀਂ ਹੁੰਦੀ?
ਨਹੀਂ ਜੀ।
ਨਹੀਂ ਨਹੀਂ, ਛੁੱਟੀ ਨਹੀਂ ਕੋਈ ਵੀ ਹੁੰਦੀ।
ਨੰਬਰ ਪਾ ਦਾਂਗੇ, ਕਾਲ ਕਰਕੇ ਆ ਸਕਦੇ।
ਹਾਂਜੀ, ਬਾਕੀ ਕਾਲ ਕਰਕੇ ਆਪਣਾ, ਜੇ ਕੋਈ ਕਾਲ ਨਹੀਂ ਕਿਸੇ ਦੀ ਅਟੈਂਡ ਹੁੰਦੀ ਤੇ ਉਹ WhatsApp ਦੇ ਉੱਤੇ ਮੈਸੇਜ ਕਰਦੇ, ਕਿਉਂਕਿ ਉਹਦੇ ਉੱਤੇ ਆਪਾਂ ਜਦੋਂ ਵੀ ਫ੍ਰੀ ਹੁੰਦੇ ਆ, ਬੰਦੇ ਨੂੰ ਰਿਪਲਾਈ ਕਰ ਸਕਦੇ ਆ ਅਸੀਂ।
ਰਿਪਲਾਈ ਹੋ ਜਾਊਗਾ।
ਕਾਰਡ ਵਗੈਰਾ ਸਾਰਾ ਐਡਰੈਸ ਗੂਗਲ ਤੇ ਵੀ ਹੈਗਾ। ਬਾਕੀ ਇੱਕ ਚੀਜ਼ ਅਸੀਂ ਕਹਿੰਦੇ ਆ ਕਿ ਤੁਸੀਂ ਕਿਰਤੀ ਨਾਮ ਤੋਂ Amazon ਦੇ ਉੱਤੇ ਜਾ ਕੇ ਕਿਰਤੀ ਨਾਮ ਦੇ ਉੱਤੇ ਕੋਈ ਵੀ ਜਿਹੜਾ ਸਾਡਾ ਪ੍ਰੋਡਕਟ ਹੈ, ਜਦੋਂ ਸਾਡਾ ਪ੍ਰੋਡਕਟ ਸ਼ੋਰਟੇਜ ਹੁੰਦਾ, ਅਸੀਂ ਉਸ ਚੀਜ਼ ਨੂੰ ਕਰ ਦਿੰਦੇ ਆ, ਮਤਲਬ ਸਟਾਕ ਦੇ ਵਿੱਚ ਨਹੀਂ ਹੁੰਦਾ, ਉਦੋਂ ਅਸੀਂ ਉਹਨੂੰ ਬੰਦ ਕਰਦੇ ਹਾਂ, ਨਹੀਂ ਤੇ ਉਹ Amazon ਤੇ ਅਵੇਲੇਬਲ ਹੁੰਦਾ, ਠੀਕ ਹੈ। ਕੋਈ ਵੀ ਸ਼ਰਬਤ, ਆਲੂ ਬੁਖਾਰਾ ਸ਼ਰਬਤ, ਤੁਸੀਂ ਕਿਰਤੀ ਆਲੂ ਬੁਖਾਰਾ ਸ਼ਰਬਤ ਸਰਚ ਕਰੋ, ਆਲੂ ਬੁਖਾਰਾ ਸ਼ਰਬਤ ਆਏਗਾ, ਇਹਦਾ ਜਾਮੁਨ ਦਾ, ਫਾਲਸੇ ਦਾ ਸ਼ਰਬਤ ਆਏਗਾ, ਬਾਂਸ ਦਾ ਆਏਗਾ, ਗੁਲਕੰਦ ਆਏਗੀ, ਚਵਨਪ੍ਰਾਸ਼ ਆਏਗੀ, ਜਿਹੜੀ ਹਾਂਜੀ, ਸਾਰੇ ਆਣਗੇ।
ਤੁਹਾਡੇ ਪ੍ਰੋਡਕਟ ਉੱਥੇ
ਕਿਰਤੀ ਆਲੂ ਬੁਖਾਰਾ ਸ਼ਰਬਤ, ਕਿਰਤੀ ਦੇ ਨਾਮ ਦੇ ਉੱਤੇ ਜਿਹੜੇ Amazon ਦੇ ਉੱਤੇ ਸਾਰੇ ਪ੍ਰੋਡਕਟ ਹੈਗੇ ਨੇ।
ਜੀ, ਧੰਨਵਾਦ, ਮਿਹਰਬਾਨੀ।